ਸਮਦੋਸ਼ਾ, ਸਮਅਗਨਿਸ਼ਚਾ, ਸਮਧਾਤੂ ਮਲ ਕ੍ਰਿਆ, ਪ੍ਰਸੰਨ ਆਤਮਾ ਇੰਦਰੀਆਏ ਮਨਾ।
ਕੀ ਬਾਤ ਹੈ!
ਇਹ ਸੰਸਕ੍ਰਿਤ ਦਾ ਸ਼ਲੋਕ ਹੈ ਜਿਹਦੇ ਤੇ ਸਾਰਾ ਆਯੁਰਵੇਦ ਆਧਾਰਿਤ ਹੈ। ਤਿੰਨ ਦੋਸ਼ ਹੁੰਦੇ ਆਪਣੇ ਸਰੀਰ ਦੇ ਵਿੱਚ, ਵਾਤ, ਪਿੱਤ, ਕਫ।
ਠੀਕ ਹੈ।
ਸਮ ਅਗਨਿਸ਼ਚਾ, ਸਮ ਮਤਲਬ ਬਰਾਬਰ, ਅਗਨਿਸ਼ਚਾ ਮਤਲਬ ਬਰਾਬਰ ਮਾਤਰਾ ਦੇ ਵਿੱਚ ਜਿਹੜਾ ਅ, ਤੁਹਾਡੀ ਅਗਨੀ, ਭੁੱਖ ਨੂੰ ਕਹਿੰਦੇ ਆ ਅਗਨੀ, ਇਹ ਅ, ਬਣ ਰਹੀ ਆ।
ਠੀਕ ਹੈ।
ਸਮ ਧਾਤੂ ਮਲਕ੍ਰਿਆ, ਸੱਤੇ ਧਾਤੂਆਂ ਜਿਹਦਾ ਲੀਵਰ ਸਹੀ ਪ੍ਰੋਡਿਊਸ ਕਰ ਰਿਹਾ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੇ। ਜੋ ਕੁਝ ਬ੍ਰਹਿਮੰਡ ਦੇ ਵਿੱਚ ਹੈ, ਸ੍ਰਿਸ਼ਟੀ ਵਿੱਚ ਹੈ, ਉਹੀ ਬੰਦੇ ਦੇ ਅੰਦਰ ਹੈ। ਜਲ, ਵਾਯੂ, ਆਕਾਸ਼, ਸਾਰਾ ਕੁਝ ਬੰਦੇ ਦੇ ਅੰਦਰ ਹੀ ਹੈ। ਜੋ ਖੋਜੈ ਸੋ ਪਾਵੇ। ਜੋ ਇਹਨੂੰ ਇਹਦੇ ਤੇ ਗੌਰ ਕਰ ਲੂਗਾ, ਖੋਜੂਗਾ, ਲੱਭੂਗਾ। ਸਰੀਰ ਦਾ ਮੁੱਖ ਅੰਗ ਜਾਂ ਇੰਜਣ ਹੈਗਾ, ਉਹ ਲੀਵਰ ਆ।
ਓਕੇ।
ਲੀਵਰ ਦੇ ਉੱਤੇ ਹੀ ਸਾਰਾ ਸਿਸਟਮ ਟਿਕਿਆ ਹੋਇਆ। ਆਪਾਂ ਕਈ ਲੋਕ O T P T ਨੂੰ ਹਲਕੇ 'ਚ ਲੈ ਲੈਂਦੇ ਆ ਵੀ ਆ ਕੋਈ ਨਹੀਂ, ਥੋੜੇ ਬਹੁਤੇ O T P T ਵਧੇ ਹੋਇਆ, ਲੀਵਰ ਫੈਟੀ ਆ, ਕੁਝ ਨਹੀਂ ਹੋਇਆ ਹੈਗਾ। ਸਟਾਰਟਿੰਗ ਉੱਥੋਂ ਹੁੰਦੀ ਹੈ ਜੀ।